ਸਿੱਖ ਕੌਮ ਦੇ ਚੌਥੇ ਤਖਤ, takhat sri damdama sahib ਦੀ ਯਾਤਰੀ ਸਰਾਂ ਵਿਖੇ ਬੀਤੀ ਦੇਰ ਰਾਤ ਇੱਕ ਅਤ ਮੰਦਭਾਗੀ ਘਟਨਾ ਦੌਰਾਨ ਸ਼੍ਰੋਮਣੀ ਕਮੇਟੀ ਦੇ ਤਿੰਨ ਮੁਲਾਜ਼ਮਾਂ ਤੇ ਕਾਰ ਸੇਵਾ ਵਾਲੇ ਇੱਕ ਬਾਬੇ ਦਾ ਇੱਕ ਲੜਕੀ ਨਾਲ ਫੜੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਕਮੇਟੀ ਵੱਲੋਂ ਉਕਤ ਮੁਲਾਜ਼ਮਾਂ ਨੂੰ ਮੁਅੱਤਲ ਕਰਨ ਤੋਂ ਬਾਅਦ ਅੱਜ ਪੁਲਿਸ ਹਵਾਲੇ ਕਰ ਦਿੱਤਾ ਗਿਆ। ਪੁਲਿਸ ਨੇ ਇਸ ਮਾਮਲੇ ਵਿੱਚ ਲੜਕੀ ਸਮੇਤ ਕੁੱਲ 6 ਵਿਅਕਤੀਆਂ ਤੇ ਮਾਮਲਾ ਦਰਜ ਕਰ ਲਿਆ ਹੈ ਤੇ ਤਫਤੀਸ਼ ਆਰੰਭ ਦਿੱਤੀ ਹੈ। ਦਰਅਸਲ takhat sri damdama sahib ਵਿਖੇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਬਣਾਈ ਗੁਰੂ ਤੇਗ ਬਹਾਦਰ ਏਸੀ ਸਰਾਂ ਵਿੱਚ ਬੀਤੀ ਰਾਤ ਨੂੰ ਸ਼੍ਰੋਮਣੀ ਕਮੇਟੀ ਦੇ ਹਰਿਆਣਾ ਤੋਂ ਮੈਂਬਰ ਭਾਈ ਜਗਸੀਰ ਸਿੰਘ ਮੰਗਿਆਣਾ ਠਹਿਰੇ ਹੋਏ ਸਨ। ਉਹਨਾਂ ਨੂੰ ਇਸ ਦੌਰਾਨ ਸਰਾਂ ਦੇ ਕਮਰਾ ਨੰਬਰ 312 ਵਿੱਚ ਦੇਰ ਰਾਤ ਕੋਈ ਗੜਬੜ ਹੋਣ ਦੀ ਸੁਗ ਲੱਗੀ। ਜਦ ਕਾਫੀ ਮੁਸ਼ੱਕਤ ਬਾਅਦ ਉਕਤ ਦਰਵਾਜ਼ਾ ਖੁਲਵਾਇਆ ਗਿਆ ਤਾਂ ਕਮਰੇ ਚੋਂ ਦੋ ਸ਼੍ਰੋਮਣੀ ਕਮੇਟੀ ਮੁਲਾਜ਼ਮ ਤੇ ਇੱਕ 18 ਸਾਲ ਦੀ ਲੜਕੀ ਇਤਰਾਜ਼ਯੋਗ ਹਾਲਤ ਵਿੱਚ ਮਿਲੇ।
ਇਹ ਤੱਕ ਆਪਣੀ ਉੱਥੇ ਸਰਾਂ ਨੇ ਜਿਹੜੀ ਏਸੀ ਸਰਾਂ ਦੇ ਵਿੱਚ ਸਾਨੂੰ ਮੈਨੇਜਰ ਸਾਹਿਬ ਵੱਲੋਂ ਸ਼ਿਕਾਇਤ ਆਈ ਸੀ ਵੀ ਚਾਰ ਉਹਨਾਂ ਦੇ ਮੁਲਾਜ਼ਮ ਨੇ, ਇੱਕ ਲੜਕੀ ਹੈ ਕੋਈ ਬਠਿੰਡੇ ਤੋਂ ਲੈ ਕੇ ਆਏ ਨੇ, ਉੱਥੇ ਉਹ ਰੰਗਰਲੀਆਂ ਮਨਾ ਰਹੇ ਸੀ। ਉਹਨਾਂ ਨੇ ਉੱਥੋਂ ਜਦੋਂ ਦੇਖਿਆ, ਸਾਨੂੰ ਸੂਚਿਤ ਕੀਤਾ, ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਜਿਹੜਾ ਧਾਰਮਿਕ ਭਾਵਨਾਵਾਂ ਦੀ ਜੋ ਠੇਸ ਪਹੁੰਚੀ ਹੈ, ਉਹਦੇ ਤਹਿਤ ਅਸੀਂ 295 ਦੇ ਤਹਿਤ ਮੁਕੱਦਮਾ ਇਹਨਾਂ ਦੇ ਖਿਲਾਫ ਦਰਜ ਕਰ ਲਿਆ। ਇਹਦੇ ਵਿੱਚ ਚਾਰ ਤਾਂ ਇਹ ਕਮੇਟੀ ਦੇ ਮੁਲਾਜ਼ਮ ਸੀ ਜਿਹੜੇ ਉਸ ਨੂੰ ਲੈ ਕੇ ਆਏ ਸੀ, ਇੱਕ ਲੜਕੀ ਹੈ ਜੀ, ਇੱਕ ਜਿਹੜਾ ਲੜਕਾ ਜਿਹਨੇ ਇਹਨੂੰ 6000 ਰੁਪਏ ਤੇ ਰਾਤ ਲਈ ਭੇਜਿਆ ਸੀਗਾ ਧਰਮਾਤਮਾ ਨਾਂ ਦਾ, ਜੋ ਬਠਿੰਡੇ ਦਾ ਰਹਿਣ ਵਾਲਾ, ਉਸ ਨੂੰ ਵੀ ਅਸੀਂ ਗ੍ਰਿਫਤਾਰ।